ਤੇ ਇਸ ਨਦੀ ਦੇ ਕਰਕੇ ਹੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦਾ ਵਿਛੋੜਾ ਪਿਆ ਸੀ ਤੇ ਉਹ ਦਿਨ ਇਹਦਾ ਪਾਣੀ ਜਿਹੜਾ ਬਹੁਤ ਚੜ੍ਹਿਆ ਹੋਇਆ ਸੀ। ਇੱਥੋਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਤਿੰਨ ਭਾਗਾਂ ਦੇ ਵਿੱਚ ਵੰਡਿਆ ਗਿਆ ਸੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਜਿਵੇਂ ਆਪਾਂ ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਸੀਗਾ, ਆਪਾਂ ਸਫ਼ਰ ਕਰ ਰਹੇ ਹਾਂ ਸਫ਼ਰੇ ਸ਼ਹਾਦਤ ਦੇ ਉੱਪਰ, ਆਪਾਂ ਯਾਤਰਾ ਕਰ ਰਹੇ ਹਾਂ ਸਫ਼ਰੇ ਸ਼ਹਾਦਤ ਦੇ ਉੱਪਰ। ਤੇ ਜਿਵੇਂ ਪਿਛਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਰਸ਼ਨ ਕਰਵਾਏ ਸੀਗੇ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ, ਤੇ ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ ਗੁਰੂ ਗੋਬਿੰਦ ਸਿੰਘ ਜੀ ਨੇ ਪਰਿਵਾਰ ਸਮੇਤ 6 ਪੋਹ ਨੂੰ ਕਿਲ੍ਹਾ ਛੱਡਿਆ। ਜਿਵੇਂ ਪਹਾੜੀ ਰਾਜਿਆਂ ਤੇ ਮੁਗਲਾਂ ਨੇ ਕਿਹਾ ਸੀਗਾ, ਸਹੁੰਆਂ ਖਾਧੀਆਂ ਸੀ ਕਿ ਤੁਸੀਂ ਇਹ ਕਿਲ੍ਹਾ ਛੱਡ ਕੇ ਚਲੇ ਜਾਓ, ਅਸੀਂ ਤੁਹਾਡੇ ਤੇ ਕੋਈ ਵੀ ਹਮਲਾ ਨਹੀਂ ਕਰਾਂਗੇ। ਤਾਂ ਗੁਰੂ ਸਾਹਿਬ ਪਹਾੜੀ ਰਾਜਿਆਂ ਤੇ ਮੁਗਲਾਂ ਦੇ ਕਹਿਣ ਤੇ ਜਦੋਂ ਉਹਨਾਂ ਨੇ ਸਹੁੰਆਂ ਚੱਕੀਆਂ ਤਾਂ ਆਪਣੇ ਪਰਿਵਾਰ ਸਮੇਤ ਚਾਰੇ ਸਾਹਿਬਜ਼ਾਦੇ, ਮਾਤਾ ਗੁਜਰੀ ਜੀ ਅਤੇ ਹੋਰ ਸਿੰਘ ਅਤੇ ਮਾਤਾ ਸਾਹਿਬ ਕੌਰ ਜੀ ਸਮੇਤ ਕਿਲ੍ਹਾ ਛੱਡ ਕੇ ਸ਼੍ਰੀ ਚਮਕੌਰ ਸਾਹਿਬ ਵਾਲੇ ਪਾਸੇ ਨੂੰ ਚੱਲ ਪਏ। ਤੇ ਇਸ ਸਮੇਂ ਆਪਾਂ ਖੜ੍ਹੇ ਹਾਂ Sarsa nadi ਦੇ ਬਿਲਕੁਲ ਨੇੜੇ, ਜਿੱਥੇ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਬਣੇ ਹੋਏ ਨੇ। ਆਪਾਂ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਤੋਂ ਥੋੜ੍ਹੀ ਦੂਰੀ ਤੇ ਹੀ ਆ। ਆ ਪਿੱਛੇ ਜਿਹੜਾ ਤੁਸੀਂ ਗੇਟ ਦੇਖ ਰਹੇ ਹੋ, ਇਹ ਰਸਤਾ ਜਾਂਦਾ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਤੋਂ। ਤੇ ਆਪਾਂ ਬਿਲਕੁਲ ਮੇਨ ਰੋਡ ਤੇ ਖੜ੍ਹੇ ਹਾਂ, ਜਿਹੜਾ ਰੋਪੜ ਤੋਂ ਅਨੰਦਪੁਰ ਸਾਹਿਬ ਨੂੰ ਰੋਡ ਜਾਂਦਾ। ਗੁਰੂ ਗੋਬਿੰਦ ਸਿੰਘ ਜੀ ਨੇ 6 ਪੋਹ ਨੂੰ ਕਿਲ੍ਹਾ ਛੱਡਿਆ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਵੱਖ-ਵੱਖ ਸਥਾਨਾਂ ਤੋਂ ਹੁੰਦੇ ਹੋਏ Sarsa nadi ਦੇ ਕੰਢੇ ਤੇ ਪਹੁੰਚੇ। ਤੇ ਇਹ ਜਿਹੜੀ ਅਨੰਦਪੁਰ ਸਾਹਿਬ ਤੋਂ ਲੈ ਕੇ Sarsa nadi ਦੀ ਜਿਹੜੀ ਦੂਰੀ ਆ, ਉਹ 27 ਕਿਲੋਮੀਟਰ ਹੈ। ਜਿੱਥੇ ਹੁਣ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਬਣੇ ਹੋਏ ਨੇ, 27 ਤੋਂ 28 ਕਿਲੋਮੀਟਰ ਦੀ ਦੂਰੀ ਹੈ ਅਨੰਦਪੁਰ ਸਾਹਿਬ ਤੋਂ ਪਰਿਵਾਰ ਵਿਛੋੜਾ ਸਾਹਿਬ ਦੀ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਾਰਾ ਤੁਹਾਨੂੰ Sarsa nadi ਦਾ ਇਤਿਹਾਸ ਦੱਸਾਂਗੇ। ਇਹ ਮੇਨ ਹਾਈਵੇ ਚੱਲਦਾ, ਆਪਾਂ ਮੇਨ ਹਾਈਵੇ ਤੇ ਖੜ੍ਹੇ ਆ ਇਸ ਸਮੇਂ। ਤੇ ਆਹ ਸਾਈਡ ਰੋਪੜ ਹੈ ਤੇ ਆਹ ਸਾਈਡ ਸ਼੍ਰੀ ਅਨੰਦਪੁਰ ਸਾਹਿਬ ਨੇ। ਤੇ ਆਪਾਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਆਏ ਆ, ਤਕਰੀਬਨ 28 ਕਿਲੋਮੀਟਰ ਆਪਾਂ ਆ ਗਏ। ਤੇ ਆਹ ਇੱਥੇ ਦਰਵਾਜ਼ਾ ਜਿਹੜਾ ਉਹ ਬਣਿਆ ਹੋਇਆ, ਡਿਉਢੀ ਸਾਹਿਬ ਬਣੇ ਹੋਏ ਨੇ, ਹਨਾ। ਤੇ ਇੱਥੋਂ ਰਸਤਾ ਜਾਂਦਾ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਨੂੰ। ਤੇ ਆਪਾਂ ਜਾਣਕਾਰੀ ਵਾਸਤੇ ਦੱਸ ਦਿੰਦੇ ਆ, ਜਿਹੜਾ ਇਹ ਸਫ਼ਰ ਸ਼ਹਾਦਤ ਆ, ਇਹ ਸਫ਼ਰ ਸ਼ਹਾਦਤ ਮਾਰਗ ਦੇ ਉੱਪਰ ਆਪਾਂ ਸਫ਼ਰ ਕਰ ਰਹੇ ਹਾਂ, ਯਾਤਰਾ ਕਰ ਰਹੇ ਹਾਂ, ਜਿਹੜੇ ਜਿਹੜੇ ਸਥਾਨਾਂ ਤੋਂ ਮਾਤਾ ਗੁਜਰੀ ਜੀ ਅਤੇ Chhote sahibjade ਫਤਿਹਗੜ੍ਹ ਸਾਹਿਬ ਪਹੁੰਚੇ ਨੇ ਪਰਿਵਾਰ ਤੋਂ ਵਿਛੜਨ ਤੋਂ ਬਾਅਦ ਚੋਂ। ਆਪਾਂ ਅਨੰਦਪੁਰ ਸਾਹਿਬ ਤੋਂ ਇਹ ਆਪਣਾ ਸਫ਼ਰ ਜਿਹੜਾ ਉਹ ਸ਼ੁਰੂ ਕਰਿਆ ਸੀ। ਜਿਹੜੇ ਆਪਣੇ ਵੀਡੀਓ ਨਾਲ ਨਵੇਂ ਜੁੜੇ ਨੇ, ਆਪਾਂ ਸਾਰਿਆਂ ਨੂੰ ਦੱਸ ਦਿੰਦੇ ਹਾਂ, ਅਨੰਦਪੁਰ ਸਾਹਿਬ ਤੋਂ ਆਪਾਂ ਸਫ਼ਰ ਜਿਹੜਾ ਇਹ ਸ਼ੁਰੂ ਕਰਿਆ। ਤੇ ਗੁਰਦੁਆਰਾ ਸਾਹਿਬ ਦਾ ਆਪਾਂ ਤੁਹਾਨੂੰ ਬੋਰਡ ਵੀ ਜਿਹੜਾ ਉਹ ਦਿਖਾ ਦਿੰਦੇ ਹਾਂ। ਇੱਥੇ ਗੁਰਦੁਆਰਾ ਸਾਹਿਬ ਦਾ ਬੋਰਡ ਜਿਹੜਾ ਉਹ ਲੱਗਿਆ ਹੋਇਆ, ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ। ਤੇ ਕਿਲ੍ਹਾ ਛੱਡਣ ਤੋਂ ਬਾਅਦ ਚੋਂ ਇਹ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਆਪਣੇ ਪਰਿਵਾਰ ਸਮੇਤ ਆ ਗਏ ਸੀ। ਪਹਾੜੀ ਰਾਜਿਆਂ ਨੇ ਸਹੁੰਆਂ ਖਾਧੀਆਂ ਸੀ ਵੀ ਅਸੀਂ ਤੁਹਾਡੇ ਤੇ ਕੋਈ ਹਮਲਾ ਨਹੀਂ ਕਰਾਂਗੇ, ਤੁਸੀਂ ਕਿਲ੍ਹਾ ਛੱਡ ਕੇ ਇਹ ਚਲੇ ਜਾਓ। ਪਰ ਇਹ ਅਸਥਾਨ ਤੇ ਆ ਕੇ, Sarsa nadi ਦੇ ਕੰਢੇ ਤੇ ਆ ਕੇ ਮੁਗਲਾਂ ਤੇ ਪਹਾੜੀ ਰਾਜਿਆਂ ਨੇ ਹਮਲਾ ਕਰਤਾ ਸੀ। ਆਪਾਂ ਗੁਰਦੁਆਰਾ ਸਾਹਿਬ ਚੱਲਦੇ ਹਾਂ, ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ, ਸਾਰਾ ਇਤਿਹਾਸ ਤੁਹਾਨੂੰ ਉੱਥੇ ਜਾ ਕੇ ਆਪਾਂ ਦੱਸਦੇ ਹਾਂ। ਰੋਡ ਤੋਂ ਥੋੜ੍ਹਾ ਜਿਹਾ ਪਿੱਛੇ ਹਟਵੇਂ ਨੇ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ।
ਆਪਾਂ ਜਾ ਰਹੇ ਹਾਂ ਹੁਣ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਵੱਲ ਨੂੰ, ਤੇ ਇਹ ਮੇਨ ਰੋਡ ਤੋਂ ਗੁਰਦੁਆਰਾ ਸਾਹਿਬ ਪਿੱਛੇ ਹਟਵੇਂ ਨੇ ਥੋੜ੍ਹਾ ਜਿਹਾ, ਹਨਾ, ਤੇ ਤਕਰੀਬਨ 1 ਕਿਲੋਮੀਟਰ ਦਾ ਇਹ ਮਤਲਬ ਰਸਤਾ ਜਿਹੜਾ ਮੇਨ ਰੋਡ ਤੋਂ ਜਾਂਦਾ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਨੂੰ। ਤੇ ਬਿਲਕੁਲ Sarsa nadi ਦੇ ਕੰਢੇ ਤੇ ਇਹ ਗੁਰਦੁਆਰਾ ਸਾਹਿਬ ਬਣੇ ਹੋਏ ਨੇ। ਤੇ ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ, ਫਿਰ ਤੁਹਾਨੂੰ Sarsa nadi ਵੀ ਆਪਾਂ ਦਿਖਾਵਾਂਗੇ, ਜਿਹੜੀ Sarsa nadi ਕਰਕੇ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦਾ ਵਿਛੋੜਾ ਹੋਇਆ ਸੀ। ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਤਿੰਨ ਭਾਗਾਂ ਦੇ ਵਿੱਚ ਵੰਡਿਆ ਗਿਆ ਸੀ। ਬਾਕੀ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਸਾਰਾ ਇਤਿਹਾਸ ਤੁਹਾਨੂੰ ਦੱਸਾਂਗੇ। ਤੇ ਹੁਣ ਵੀ ਇਹ ਆਲਾ ਦੁਆਲਾ ਨਾ ਜਿਹੜਾ ਇਹ ਗੁਰਦੁਆਰਾ ਸਾਹਿਬ ਦੇ ਆਲਾ ਦੁਆਲਾ ਸਾਰਾ ਇਹ ਮਤਲਬ ਇੱਕ ਤਰ੍ਹਾਂ ਦਾ ਜਿਵੇਂ ਕਹਿ ਦਈਏ ਜੰਗਲੀ ਇਲਾਕਾ, ਸਾਰੇ ਆਲੇ ਦੁਆਲੇ ਦਰਖਤ ਤੇ ਦਰਖਤ ਨੇ। ਤੇ ਇਹ ਐਵੇਂ ਦੇ ਰਸਤੇ ਜਿਹੜੇ ਉਹ ਜਾਂਦੇ ਨੇ, ਬਿਲਕੁਲ Sarsa nadi ਇੱਥੋਂ ਦੀ ਨਾਲ ਦੀ ਉਹ ਚੱਲਦੀ ਆ। ਉਹ ਆਪਾਂ ਸਾਰਾ ਤੁਹਾਨੂੰ ਗੁਰਦੁਆਰਾ ਸਾਹਿਬ ਪਹਿਲਾਂ ਮੱਥਾ ਟੇਕਾਂਗੇ, ਫਿਰ ਉਸ ਤੋਂ ਬਾਅਦ ਚੋਂ Sarsa nadi ਦਿਖਾਵਾਂਗੇ। ਤੇ ਇੱਥੋਂ ਤੁਹਾਨੂੰ ਸਾਹਮਣੇ ਗੁਰਦੁਆਰਾ ਸਾਹਿਬ ਵੀ ਜਿਹੜੇ ਉਹ ਦਿਖਦੇ ਹੋਣਗੇ, ਹਨਾ, ਗੁਰਦੁਆਰਾ ਸਾਹਿਬ ਦੀ ਇਮਾਰਤ ਜਿਹੜੀ ਉਹ ਦਿਖਦੀ ਹੋਊਗੀ। ਤੇ ਪਹੁੰਚਦੇ ਹਾਂ ਗੁਰਦੁਆਰਾ ਸਾਹਿਬ, ਤੇ ਆਹ ਸਾਰੇ ਐਵੇਂ ਦੇ ਰਸਤੇ ਨੇ ਗੁਰਦੁਆਰਾ ਸਾਹਿਬ ਨੂੰ ਜਾਣ ਨੂੰ। ਤੇ ਮੇਨ ਰੋਡ ਤੇ ਆਪਾਂ ਜਿਵੇਂ ਤੁਹਾਨੂੰ ਬੋਰਡ ਦਿਖਾਇਆ ਸੀ, ਉਹ ਬੋਰਡ ਲੱਗਿਆ ਹੋਇਆ। ਜੇ ਤੁਸੀਂ ਆਉਂਦੇ ਹੋ ਅਨੰਦਪੁਰ ਸਾਹਿਬ ਨੂੰ ਤਾਂ ਇਹ ਸਥਾਨ ਦੇ ਵੀ ਜ਼ਰੂਰ ਦਰਸ਼ਨ ਜਿਹੜੇ ਉਹ ਕਰਕੇ ਜਾਇਆ ਕਰੋ। ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ। ਇਸ ਸਮੇਂ ਜਿਹੜੇ ਸਥਾਨ ਤੇ ਤੁਸੀਂ ਦਰਸ਼ਨ ਕਰ ਰਹੇ ਹੋ, ਸਾਹਮਣੇ ਦਰਬਾਰ ਸਾਹਿਬ ਦੇ ਦਰਸ਼ਨ ਕਰ ਰਹੇ ਹੋ, ਹਨਾ, ਇਹ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਨੇ। ਤੇ ਇਸ ਸਥਾਨ ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦਾ ਵਿਛੋੜਾ ਪਿਆ ਸੀ। ਇੱਥੋਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਤਿੰਨ ਭਾਗਾਂ ਦੇ ਵਿੱਚ ਵੰਡਿਆ ਗਿਆ ਸੀ। ਇੱਥੋਂ ਗੁਰੂ ਗੋਬਿੰਦ ਸਿੰਘ ਜੀ ਚਮਕੌਰ ਸਾਹਿਬ ਵਾਲੇ ਪਾਸੇ ਨੂੰ ਚਲੇ ਗਏ ਸੀ, ਤੇ Chhote sahibjade ਤੇ ਮਾਤਾ ਗੁਜਰੀ ਜੀ ਇੱਥੋਂ ਫਤਿਹਗੜ੍ਹ ਸਾਹਿਬ ਵਾਲੇ ਪਾਸੇ ਨੂੰ ਚਲੇ ਗਏ ਸੀ, ਤੇ ਮਾਤਾ ਸਾਹਿਬ ਕੌਰ ਜੀ ਤੇ ਕੁਝ ਹੋਰ ਸਿੰਘ ਉਹ ਦਿੱਲੀ ਵਾਲੇ ਪਾਸੇ ਨੂੰ ਚਲੇ ਗਏ ਸੀ। ਤੇ ਉਧਰ ਸਾਹਮਣੇ ਇਤਿਹਾਸ ਵਾਲਾ ਬੋਰਡ ਵੀ ਜਿਹੜਾ ਉਹ ਲੱਗਿਆ ਹੋਇਆ, ਉਹ ਸਾਰਾ ਆਪਾਂ ਬੋਰਡ ਤੁਹਾਨੂੰ ਦਿਖਾ ਦਿੰਦੇ ਹਾਂ। 6 ਪੋਹ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਪਰਿਵਾਰ ਸਮੇਤ ਕਿਲ੍ਹਾ ਜਿਹੜਾ ਉਹ ਛੱਡਿਆ ਸੀ, ਤੇ 6 ਪੋਹ ਨੂੰ ਕਿਲ੍ਹਾ ਛੱਡਣ ਤੋਂ ਬਾਅਦ ਚੋਂ ਇਸ ਸਥਾਨ ਤੇ ਆ ਕੇ ਜਿਹੜਾ ਪਰਿਵਾਰ ਦਾ ਵਿਛੋੜਾ ਪਿਆ ਸੀ। ਸਾਹਮਣੇ ਇੱਥੇ ਬੋਰਡ ਜਿਹੜਾ ਉਹ ਲੱਗਿਆ ਹੋਇਆ ਇਤਿਹਾਸ ਵਾਲਾ, ਇਹ ਸਾਰਾ ਇਤਿਹਾਸ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਦਾ। ਇੱਥੇ ਲਿਖਿਆ ਹੋਇਆ ਵੀ ਇਸ ਸਥਾਨ ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਪਰਿਵਾਰ ਤੇ ਸਿੰਘਾਂ ਸਮੇਤ ਕਿਲ੍ਹਾ ਆਨੰਦਗੜ੍ਹ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਤੋਂ ਜਦੋਂ ਕਿਲ੍ਹਾ ਛੱਡਿਆ ਗੁਰੂ ਸਾਹਿਬ ਨੇ, ਅੰਮ੍ਰਿਤ ਵੇਲੇ ਪਹੁੰਚੇ ਅਤੇ ਇਸ ਸਥਾਨ ਤੇ ਆਸਾ ਦੀ ਵਾਰ ਦਾ ਕੀਰਤਨ ਆਰੰਭ ਕੀਤਾ। ਵਹੀਰ ਨੇ ਕੀਰਤਪੁਰ ਸਾਹਿਬ ਪਾਰ ਕੀਤਾ। 22 ਧਾਰ ਦੇ ਪਹਾੜੀ ਰਾਜਿਆਂ ਤੇ ਮੁਗਲ ਫੌਜਾਂ ਨੇ ਕਸਮਾਂ ਤੋੜ ਕੇ ਹੱਲਾ ਕਰ ਦਿੱਤਾ। ਸ਼ਾਹੀ ਟਿੱਬੀ ਤੇ ਭਾਈ ਉਦੇ ਸਿੰਘ 50 ਸਿੰਘਾਂ ਦੇ ਜਥੇ ਨਾਲ ਦਿਨ ਚੜ੍ਹਦੇ ਤੱਕ ਸ਼ਹੀਦੀਆਂ ਪਾ ਗਏ। ਅਤੇ ਇਹ ਬੋਰਡ ਤੇ ਇਹ ਵੀ ਲਿਖ ਕੇ ਦੱਸਿਆ ਗਿਆ ਕਿ Sarsa nadi ਦੇ ਕੰਢੇ ਤੋਂ ਮਾਤਾ ਗੁਜਰ ਕੌਰ ਜੀ ਅਤੇ Chhote sahibzade ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਨਾਲ Sarsa nadi ਪਾਰ ਕੀਤੀ। ਗੁਰੂ ਸਾਹਿਬ ਜੀ ਨੇ ਆ ਰਹੀ ਫੌਜ ਨੂੰ ਰੋਕਣ ਲਈ ਭਾਈ ਜੀਵਨ ਸਿੰਘ, ਭਾਈ ਜੈਤਾ ਜੀ ਨੂੰ Sarsa nadi ਦੇ ਕੰਢੇ ਤੇ ਮੁਗਲ ਫੌਜਾਂ ਨਾਲ ਮੁਕਾਬਲਾ ਕਰਨ ਦਾ ਆਦੇਸ਼ ਕੀਤਾ। ਗੁਰੂ ਸਾਹਿਬ ਜੀ ਸਿੰਘਾਂ ਦੇ ਜਥੇ ਨਾਲ ਇੱਥੋਂ ਕੋਟਲਾ ਨਿਹੰਗ ਖਾਂ ਵੱਲ ਚੱਲ ਪਏ। Sarsa nadi ਦੇ ਕੰਢੇ ਤੇ ਹੋਏ ਘਮਸਾਨ ਦੀ ਜੰਗ ਵਿੱਚ ਭਾਈ ਜੀਵਨ ਸਿੰਘ ਨੇ ਮੈਦਾਨ ਦੀ ਜੰਗ ਵਿੱਚ ਆਪਣੇ ਆਖਰੀ ਸਵਾਸ ਤੱਕ ਮੁਗਲ ਫੌਜਾਂ ਨੂੰ ਅੱਗੇ ਵਧਣ ਨਹੀਂ ਦਿੱਤਾ ਅਤੇ ਦੁਸ਼ਮਣ ਫੌਜ ਵੱਲੋਂ ਚਲਾਈ ਬੰਦੂਕ ਦੀ ਗੋਲੀ ਉਹਨਾਂ ਦੇ ਮੱਥੇ ਵਿੱਚ ਵੱਜਣ ਨਾਲ ਸ਼ਹੀਦੀ ਪ੍ਰਾਪਤ ਕਰ ਗਏ। ਇਹ ਸਾਰਾ ਇਤਿਹਾਸ ਇੱਥੇ ਜਿਹੜਾ ਉਹ ਲਿਖ ਕੇ ਦੱਸਿਆ ਹੋਇਆ। ਤੇ ਇਹ ਜਿਹੜਾ ਸਥਾਨ ਹੈ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ, ਇਹ Sarsa nadi ਦੇ ਬਿਲਕੁਲ ਕੰਢੇ ਤੇ ਜਿਹੜਾ ਉਹ ਬਣਿਆ ਹੋਇਆ। ਆਪਾਂ Sarsa nadi ਵੀ ਤੁਹਾਨੂੰ ਜਿਹੜੀ ਦਿਖਾਵਾਂਗੇ। ਤੇ ਇਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦਾ ਜਿਹੜਾ ਉਹ ਵਿਛੋੜਾ ਪਿਆ ਸੀ। ਉੱਪਰ ਦਰਬਾਰ ਸਾਹਿਬ ਬਣੇ ਹੋਏ ਨੇ, ਆਪਾਂ ਦਰਬਾਰ ਸਾਹਿਬ 'ਚ ਵੀ ਜਾਵਾਂਗੇ, ਦਰਬਾਰ ਸਾਹਿਬ ਦੇ ਤੁਹਾਨੂੰ ਜਿਹੜੇ ਉਹ ਦਰਸ਼ਨ ਕਰਵਾਵਾਂਗੇ। ਤੇ ਇੱਥੇ ਹੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦਾ ਵਿਛੋੜਾ ਪਿਆ ਸੀ ਤੇ ਤਿੰਨ ਭਾਗਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਜਿਹੜਾ ਉਹ ਵੰਡਿਆ ਗਿਆ ਸੀ। ਜਿਵੇਂ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਗੁਰੂ ਗੋਬਿੰਦ ਸਿੰਘ ਜੀ ਇੱਥੋਂ ਚਮਕੌਰ ਸਾਹਿਬ ਵਾਲੇ ਪਾਸੇ ਨੂੰ ਚਲੇ ਗਏ ਸੀ ਤੇ Chhote sahibjade ਤੇ ਮਾਤਾ ਗੁਜਰੀ ਜੀ ਇੱਥੋਂ ਫਤਿਹਗੜ੍ਹ ਸਾਹਿਬ ਵਾਲੇ ਪਾਸੇ ਨੂੰ ਅਤੇ ਮਾਤਾ ਸਾਹਿਬ ਕੌਰ ਜੀ ਕੁਝ ਸਿੰਘਾਂ ਸਮੇਤ ਦਿੱਲੀ ਵਾਲੇ ਪਾਸੇ ਨੂੰ ਚਲੇ ਗਏ ਸੀ। ਤੇ ਆਪਾਂ ਚੱਲਦੇ ਹਾਂ ਤੇ ਉੱਪਰ ਦਰਬਾਰ ਸਾਹਿਬ ਦੇ ਦਰਸ਼ਨ ਕਰਕੇ ਆਉਂਦੇ ਹਾਂ। ਚੱਲਦੇ ਹਾਂ ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਕੇ ਆਉਂਦੇ ਹਾਂ। ਜਿਵੇਂ ਆਪਾਂ ਪਹਿਲਾਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਵੀ ਦੱਸਿਆ ਸੀ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ 6 ਪੋਹ ਨੂੰ ਕਿਲ੍ਹਾ ਜਿਹੜਾ ਛੱਡਿਆ ਸੀ ਅਨੰਦਪੁਰ ਸਾਹਿਬ ਤੋਂ, ਤੇ ਇਸ ਸਥਾਨ ਤੇ ਗੁਰੂ ਸਾਹਿਬ ਪਰਿਵਾਰ ਸਮੇਤ ਸਵੇਰ ਦੇ ਸਮੇਂ ਪਹੁੰਚੇ ਸੀਗੇ, ਕਿਉਂਕਿ ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ ਜਿਹੜੀ ਉਹ ਦੂਰੀ ਹੈ ਆਪਣੇ ਪਰਿਵਾਰ ਵਿਛੋੜਾ ਸਾਹਿਬ ਦੀ, ਉਹ 27-28 ਕਿਲੋਮੀਟਰ ਹੈ। ਵੱਖ-ਵੱਖ ਸਥਾਨਾਂ ਤੋਂ ਹੁੰਦੇ ਹੋਏ ਗੁਰੂ ਸਾਹਿਬ ਇਸ ਸਥਾਨ ਤੇ ਆਪਣੇ ਪਰਿਵਾਰ ਸਮੇਤ ਦੂਸਰੀ ਸਵੇਰ ਪਹੁੰਚੇ ਸੀ, ਯਾਨੀ ਕਿ 7 ਪੋਹ ਦੀ ਸਵੇਰ ਹੋ ਗਈ ਸੀਗੀ। 7 ਪੋਹ ਵਾਲੇ ਦਿਨ ਪਰਿਵਾਰ ਦਾ ਜਿਹੜਾ ਉਹ ਵਿਛੋੜਾ ਪਿਆ ਇਹ ਸਥਾਨ ਤੇ। ਤੇ ਚੱਲਦੇ ਹਾਂ ਦਰਬਾਰ ਸਾਹਿਬ ਦੇ ਆਪਾਂ ਦਰਸ਼ਨ ਕਰਦੇ ਹਾਂ। ਇਹ ਦਰਬਾਰ ਸਾਹਿਬ ਕਾਫੀ ਉੱਚੇ ਬਣੇ ਹੋਏ ਨੇ। ਆ ਜਿਹੜੀਆਂ ਵਸਤਾਂ ਦੇ ਤੁਸੀਂ ਇਸ ਸਮੇਂ ਦਰਸ਼ਨ ਕਰ ਰਹੇ ਹੋ, ਇਹ ਸਾਰੀਆਂ ਵਸਤਾਂ ਖੁਦਾਈ ਸਮੇਂ Sarsa nadi ਦੇ ਵਿੱਚੋਂ ਨਿਕਲੀਆਂ ਨੇ। ਕਰੋ ਜੀ ਦਰਸ਼ਨ। ਇੱਥੇ ਇੱਕ ਕਿਰਪਾਨ ਤੇ ਖੰਡਾ, ਬਾਕੀ ਹੋਰ ਕੁਝ ਵਸਤਾਂ ਨੇ। ਸਾਰੀਆਂ ਵਸਤਾਂ ਦੇ ਆਪਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਇਹ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਦੇ ਦਰਬਾਰ ਸਾਹਿਬ ਦੇ ਵਿੱਚ ਸੁਸ਼ੋਭਿਤ ਨੇ। ਕਰੋ ਜੀ ਦਰਸ਼ਨ। ਦਰਬਾਰ ਸਾਹਿਬ ਦੇ ਆਪਾਂ ਦਰਸ਼ਨ ਕਰਾਤੇ ਤੇ ਤੁਹਾਨੂੰ ਉਹ ਵਸਤਾਂ ਵੀ ਦਿਖਾਈਆਂ ਨੇ ਜਿਹੜੀਆਂ ਇੱਥੋਂ ਖੁਦਾਈ ਦੇ ਸਮੇਂ ਨਿਕਲੀਆਂ ਨੇ। ਤੇ ਉਹ ਸਾਰੀਆਂ ਵਸਤਾਂ ਹਨਾ, ਜਿਵੇਂ ਕਿਰਪਾਨ ਹੋ ਗਈ, ਖੰਡਾ ਹੋ ਗਿਆ, ਉਹ ਸਾਰਾ ਦਰਬਾਰ ਸਾਹਿਬ ਦੇ ਵਿੱਚ ਸੁਸ਼ੋਭਿਤ ਹੈ। ਆਪਾਂ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾਏ ਨੇ। ਤੇ ਇੱਥੋਂ ਤੁਸੀਂ ਦੇਖੋ ਵੀ ਇਹ ਜਿਹੜੀ ਜਗ੍ਹਾ ਨਾ ਸਾਰੀ, ਜਿੱਥੇ ਆਪਾਂ ਇੱਥੇ ਹੁਣ ਖੜ੍ਹੇ ਹਾਂ, ਜਿੱਥੇ ਦਰਬਾਰ ਸਾਹਿਬ ਨੇ, ਇਹ ਬਹੁਤ ਉੱਚੀ ਆ। ਪੁਰਾਣੇ ਸਮਿਆਂ ਦੇ ਵਿੱਚ ਇਸ ਤਰ੍ਹਾਂ ਹੀ ਜਦੋਂ ਕੋਈ ਯੁੱਧ ਹੁੰਦਾ ਹੁੰਦਾ ਸੀ ਤਾਂ ਕੋਈ ਵੀ ਪੁਰਾਣੀ ਜਿਹੜੀ ਉਹ ਜਗ੍ਹਾ ਹੈ ਨਾ, ਉਹ ਚੁਣਦੇ ਹੁੰਦੇ ਸੀ। ਜਿਵੇਂ ਆਪਾਂ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਵੀ ਤੁਹਾਨੂੰ ਦਰਸ਼ਨ ਕਰਵਾਏ ਸੀ, ਤੇ ਉਹ ਕਿਲ੍ਹਾ ਆਨੰਦਗੜ੍ਹ ਸਾਹਿਬ ਵੀ ਧਰਤੀ ਨਾਲੋਂ ਬਹੁਤ ਉੱਚੀ ਥਾਂ 'ਤੇ ਆ ਜਿਹੜਾ ਹੈ ਨਾ ਬਣਿਆ ਹੋਇਆ।
ਪੁਰਾਣੇ ਸਮਿਆਂ ਦੇ ਵਿੱਚ ਇਸ ਤਰ੍ਹਾਂ ਹੀ ਹੁੰਦੇ ਸੀ, ਜਿਹੜੇ ਕਿਲ੍ਹੇ ਹੁੰਦੇ ਸੀ ਉਹ ਬਹੁਤ ਉੱਚੀ ਥਾਂ ਦੇ ਉੱਤੇ ਬਣੇ ਹੁੰਦੇ ਸੀ। ਇੱਧਰੋਂ ਆਹ ਸਾਰਾ ਥੱਲਲਾ ਪਾਸਾ ਰਹਿ ਗਿਆ ਜਿੱਥੇ ਪਾਰਕਿੰਗ ਬਣੀ ਹੋਈ ਹੈ, ਹੈ ਨਾ, ਲੰਗਰ ਹਾਲ ਜਿਹੜਾ ਉਹ ਬਣਿਆ ਹੋਇਆ। ਅਤੇ ਗੁਰਦੁਆਰਾ ਸਾਹਿਬ ਦੇ ਆਹ ਸਾਈਡ Sarsa nadi ਆ, Sarsa nadi ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਆਹ ਸਾਈਡ Sarsa nadi ਜਿਹੜੀ ਚੱਲਦੀ ਆ ਬਿਲਕੁਲ ਨੇੜੇ, ਅਤੇ ਗੁਰਦੁਆਰਾ ਸਾਹਿਬ ਦੇ ਪਿੱਛੋਂ ਦੀ ਨਹਿਰ ਚੱਲਦੀ ਆ ਭਾਖੜਾ, ਭਾਖੜਾ ਨਹਿਰ ਦੇ ਨਾਲ ਹੀ Sarsa nadi ਆ। ਅਤੇ Sarsa nadi ਵੱਲ ਨੂੰ ਆਪਾਂ ਹੁਣ ਚੱਲਦੇ ਹਾਂ। ਸਾਰਾ ਇਤਿਹਾਸ ਤੁਹਾਨੂੰ ਗੁਰਦੁਆਰਾ ਸਾਹਿਬ ਦਾ ਆਪਾਂ ਦੱਸਿਆ, ਦਰਸ਼ਨ ਜਿਹੜੇ ਉਹ ਕਰਵਾਤੇ। ਆਪਾਂ ਤੁਹਾਨੂੰ ਦਰਸ਼ਨ ਕਰਾਏ ਨੇ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਦੇ, ਹੈ ਨਾ। ਅਤੇ ਇਹ ਗੁਰਦੁਆਰਾ ਸਾਹਿਬ ਬਿਲਕੁਲ Sarsa nadi ਦੇ ਕੰਢੇ ਜਿਹੜੇ ਉਹ ਬਣੇ ਹੋਏ ਨੇ ਅਤੇ ਗੁਰਦੁਆਰਾ ਸਾਹਿਬ ਦੇ ਨਾਲ ਹੀ Sarsa nadi ਆ। ਇਸ ਤੋਂ ਪਿੱਛੋਂ ਆਪਾਂ Sarsa nadi ਵੀ ਤੁਹਾਨੂੰ ਜਿਹੜੀ ਉਹ ਦਿਖਾਵਾਂਗੇ। ਜਦੋਂ ਗੁਰੂ ਸਾਹਿਬ ਆਪਣੇ ਪਰਿਵਾਰ ਨਾਲ ਇਹ ਸਥਾਨ 'ਤੇ ਪਹੁੰਚੇ ਨੇ 6 ਪੋਹ ਨੂੰ ਕਿਲ੍ਹਾ ਛੱਡਣ ਤੋਂ ਬਾਅਦ 'ਚੋਂ, ਸਾਰਾ ਆਪਾਂ ਇਤਿਹਾਸ ਤੁਹਾਨੂੰ ਦੱਸਿਆ ਹੀ ਆ। ਪਿੱਛੇ ਜਿਹੜਾ ਬੋਰਡ ਲੱਗਿਆ ਹੋਇਆ ਸੀ ਵੀ ਇੱਥੇ ਆਸਾ ਦੀ ਵਾਰ ਦਾ ਜਿਹੜਾ ਉਹ ਕੀਰਤਨ ਗੁਰੂ ਸਾਹਿਬ ਨੇ ਆਰੰਭ ਕੀਤਾ ਅਤੇ ਪਹਾੜੀ ਰਾਜਿਆਂ ਨੇ ਅਤੇ ਮੁਗਲ ਫੌਜਾਂ ਨੇ ਸੌਹਾਂ ਜਿਹੜੀਆਂ ਖਾਧੀਆਂ ਸੀ, ਉਹ ਸੌਹਾਂ ਤੋੜ ਕੇ ਇਸ ਸਥਾਨ 'ਤੇ ਆ ਕੇ ਫਿਰ ਜਿਹੜਾ ਘਮਸਾਨ ਦਾ ਉਹ ਯੁੱਧ ਹੋਇਆ। ਫਿਰ ਉਦੋਂ ਜਿਹੜੀ Sarsa nadi ਸੀ ਉਹਨਾਂ ਸਮਿਆਂ ਦੇ ਵਿੱਚ, ਉਹ Sarsa nadi ਦੇ ਵਿੱਚ ਬਹੁਤ ਜ਼ਿਆਦਾ ਪਾਣੀ ਸੀ ਅਤੇ ਕਿਉਂਕਿ ਮੀਂਹਾਂ ਦਾ ਮੌਸਮ ਸੀ, ਬਹੁਤ ਜ਼ਿਆਦਾ ਪਾਣੀ ਸੀ ਅਤੇ ਕੁਝ ਕੁ ਸਿੰਘਾਂ ਤੋਂ Sarsa nadi ਜਿਹੜੀ ਉਹ ਪਾਰ ਹੋ ਗਈ ਸੀ ਅਤੇ ਕੁਝ ਕੁ ਸਿੰਘਾਂ ਤੋਂ Sarsa nadi ਜਿਹੜੀ ਉਹ ਪਾਰ ਨਹੀਂ ਹੋਈ ਸੀ। ਅਤੇ ਇਸ ਤਰ੍ਹਾਂ ਵੀ ਕਿਹਾ ਜਾਂਦਾ ਕਿ ਜਦੋਂ ਸਿੰਘ Sarsa nadi ਪਾਰ ਕਰ ਰਹੇ ਸੀਗੇ, ਜਿਹੜਾ ਸਿੱਖ ਇਤਿਹਾਸ ਸੀ, ਜਿਹੜਾ ਕਿਲ੍ਹੇ ਦੇ ਵਿੱਚੋਂ ਸਿੰਘ ਆਪਣੇ ਨਾਲ ਲੈ ਕੇ ਆਏ ਸੀ, ਹੱਥ ਲਿਖਤ ਸਿੱਖ ਇਤਿਹਾਸ ਸੀ, ਉਹ Sarsa nadi ਦੇ ਪਾਣੀ ਦੇ ਵਿੱਚ ਹੀ ਮਤਲਬ ਵਹਿ ਗਿਆ ਸੀ, ਪਾਣੀ ਦੇ ਵਿੱਚ ਹੀ ਰੁੜ ਗਿਆ ਸੀ, ਕਿਉਂਕਿ ਪਾਣੀ ਦਾ ਵਹਾਅ ਬਹੁਤ ਤੇਜ਼ ਸੀ। ਅਤੇ ਇੱਥੋਂ ਹੀ ਪਰਿਵਾਰ ਦਾ ਜਿਹੜਾ ਉਹ ਵਿਛੋੜਾ ਪਿਆ ਅਤੇ ਤਿੰਨ ਭਾਗਾਂ ਦੇ ਵਿੱਚ ਪਰਿਵਾਰ ਜਿਹੜਾ ਵੰਡਿਆ ਗਿਆ ਸੀ। ਆਪਾਂ ਸਾਰਾ ਇਤਿਹਾਸ ਤੁਹਾਨੂੰ ਉਹ ਦੱਸਿਆ। ਅਤੇ ਇਸ ਤੋਂ ਪਿੱਛੋਂ ਆਪਾਂ ਚੱਲਦੇ ਹਾਂ ਹੁਣ Sarsa nadi ਵੱਲ, Sarsa nadi ਤੁਹਾਨੂੰ ਜਿਹੜੀ ਉਹ ਦਿਖਾਉਣ। ਆਪਾਂ ਚੱਲ ਪਏ ਜੀ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਤੋਂ ਦਰਸ਼ਨ ਕਰਕੇ, ਤੁਹਾਨੂੰ ਸਾਰੇ ਦਰਸ਼ਨ ਕਰਵਾਏ ਨੇ ਗੁਰਦੁਆਰਾ ਸਾਹਿਬ ਦੇ। ਹੁਣ ਆਪਾਂ ਜਾਣਾ Sarsa nadi ਵੱਲ ਅਤੇ ਇੱਥੋਂ ਗੁਰਦੁਆਰਾ ਸਾਹਿਬ ਦੇ ਬਿਲਕੁਲ ਨੇੜੇ ਹੀ Sarsa nadi ਹੈ। ਆਹ ਵਾਲੀ ਸਾਈਡ ਨੂੰ Sarsa nadi ਜਿਹੜੀ ਚੱਲਦੀ ਹੈ ਅਤੇ ਉਹਦੇ ਨੇੜੇ ਹੀ ਭਾਖੜਾ ਨਹਿਰ ਵੀ ਆ। ਉਹ ਸਾਰਾ ਆਪਾਂ ਤੁਹਾਨੂੰ ਦਿਖਾਵਾਂਗੇ, Sarsa nadi ਬਿਲਕੁਲ ਨੇੜੋਂ ਦਿਖਾਵਾਂਗੇ, ਸਾਰੇ ਤੁਹਾਨੂੰ ਦਰਸ਼ਨ ਕਰਵਾਵਾਂਗੇ। ਜੇ ਕੋਈ ਆਪਣੇ ਚੈਨਲ ਤੇ ਨਵਾਂ ਹੁਣ ਜੁੜ ਰਿਹਾ ਹੈ ਨਾ, ਤੇ ਉਹਨਾਂ ਨੂੰ ਆਪਾਂ ਦੱਸ ਦਈਏ ਕਿ ਆਪਾਂ ਸਫ਼ਰੇ ਸ਼ਹਾਦਤ ਤੇ ਯਾਤਰਾ ਕਰ ਰਹੇ ਹਾਂ। ਜਿਹੜੇ ਜਿਹੜੇ ਸਥਾਨਾਂ ਤੋਂ ਮਾਤਾ ਗੁਜਰੀ ਜੀ ਤੇ Chhote sahibjade ਹੁੰਦੇ ਹੋਏ ਫਤਿਹਗੜ੍ਹ ਸਾਹਿਬ ਪਹੁੰਚੇ ਨੇ, ਸਾਰੇ ਇਤਿਹਾਸਕ ਸਥਾਨਾਂ ਦੇ ਦਰਸ਼ਨ ਜਿਹੜੇ ਆਪਾਂ ਕਰਵਾਵਾਂਗੇ। ਤੇ ਬਿਲਕੁਲ ਨੇੜੇ ਹੀ ਆਪਾਂ ਬਸ ਪਹੁੰਚਣ ਵਾਲੀ ਹੈ Sarsa nadi ਦੇ ਕੰਢੇ ਤੇ। ਤੇ ਆਪਾਂ ਹੁਣ ਬਿਲਕੁਲ ਭਾਖੜਾ ਨਹਿਰ ਦੇ ਕੰਢੇ ਤੇ ਆ। ਭਾਖੜਾ ਨਹਿਰ ਦਾ ਕੰਢਾ ਜਿਹੜਾ ਉਹ ਚੱਲ ਰਿਹਾ ਹੁਣ, ਤੇ ਇੱਧਰ ਸੱਜੇ ਹੱਥ ਭਾਖੜਾ ਨਹਿਰ ਹੈ, ਆਹ ਸਾਈਡ ਆ ਜਿੱਧਰ ਨੂੰ ਹੁਣ ਕੈਮਰਾ ਨਾ, ਇਹ ਭਾਖੜਾ ਨਹਿਰ ਹੈ। ਭਾਖੜਾ ਨਹਿਰ ਬਿਲਕੁਲ ਨਾਲ ਦੀ ਉਹ ਲੰਘਦੀ ਆ Sarsa nadi ਦੇ, ਤੇ ਥੋੜ੍ਹੀ ਦੂਰੀ ਤੇ ਹੀ ਇੱਥੇ ਜਿਹੜੀ ਉਹ Sarsa nadi ਹੈ, ਜਿਹੜੀ ਨਦੀ ਕਰਕੇ ਗੁਰੂ ਸਾਹਿਬ ਦੇ ਪਰਿਵਾਰ ਦਾ ਵਿਛੋੜਾ ਪਿਆ। ਉਹਨਾਂ ਸਮਿਆਂ ਦੇ ਵਿੱਚ ਕਹਿੰਦੇ ਵੀ ਮੀਂਹ ਬਹੁਤ ਜ਼ਿਆਦਾ ਪੈਂਦੇ ਹੁੰਦੇ ਸੀ, ਤੇ ਉਸ ਦਿਨ ਵੀ ਜਦੋਂ ਗੁਰੂ ਸਾਹਿਬ ਆਪਣੇ ਪਰਿਵਾਰ ਸਮੇਤ ਇੱਥੇ ਪਹੁੰਚੇ ਨੇ ਤਾਂ ਬਹੁਤ ਜ਼ਿਆਦਾ ਮੀਂਹ ਸੀ ਤੇ ਜਿਹੜਾ ਪਾਣੀ ਸੀ ਉਹ ਪਿੱਛੋਂ ਵੱਲ ਪਹਾੜਾਂ 'ਚੋਂ ਆਉਂਦਾ। ਹੁਣ ਵੀ ਇਹ ਨਦੀ ਦੇ ਵਿੱਚ ਸਾਰਾ ਬਰਸਾਤੀ ਪਾਣੀ ਆਉਂਦਾ ਤੇ ਮੀਂਹ ਜ਼ਿਆਦਾ ਹੋਣ ਕਰਕੇ ਫਿਰ ਉਹ ਨਦੀ ਬਹੁਤ ਚੜ੍ਹੀ ਹੋਈ ਸੀ, ਤਾਂ ਕੁਝ ਕੁ ਸਿੰਘਾਂ ਤੋਂ ਨਦੀ ਪਾਰ ਹੋ ਗਈ, ਕੁਝ ਕੁ ਸਿੰਘਾਂ ਤੋਂ ਨਦੀ ਪਾਰ ਨਹੀਂ ਹੋਈ, ਹੈ ਨਾ। ਤੇ ਸਾਰਾ ਇਤਿਹਾਸ ਆਪਾਂ ਤੁਹਾਨੂੰ ਦੱਸਿਆ ਹੀ ਹੈ।
ਲਓ ਜੀ, ਆਪਾਂ ਪਹੁੰਚ ਗਏ ਬਿਲਕੁਲ Sarsa nadi ਦੇ ਉੱਪਰ, ਹਨਾ। ਆਪਾਂ ਪੁਲ ਤੇ ਖੜੇ ਆ ਇਸ ਟਾਈਮ। ਇਹ ਜਿਹੜੀ ਤੁਸੀਂ ਆ ਨਦੀ ਦੇਖ ਰਹੇ ਹੋ, ਇਹ ਸਾਰੀ Sarsa nadi ਹੈ। ਇਹ ਬਹੁਤ ਚੌੜੀ ਨਦੀ ਆ ਤੇ ਇਸ ਨਦੀ ਦੇ ਕਰਕੇ ਹੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦਾ ਵਿਛੋੜਾ ਪਿਆ ਸੀ ਤੇ ਉਹ ਦਿਨ ਇਹਦਾ ਪਾਣੀ ਜਿਹੜਾ ਬਹੁਤ ਚੜਿਆ ਹੋਇਆ ਸੀ। ਜਿਵੇਂ ਇਤਿਹਾਸ ਆਪਾਂ ਵੀਡੀਓ ਦੇ ਸ਼ੁਰੂ 'ਚ ਤੁਹਾਨੂੰ ਦੱਸਿਆ, ਗੁਰਦੁਆਰਾ ਸਾਹਿਬ ਦੇ ਵਿੱਚ ਬੋਰਡ ਵੀ ਜਿਹੜਾ ਲੱਗਿਆ ਹੋਇਆ ਸੀ ਤੇ ਇਹਦੇ ਵਿੱਚ ਪਾਣੀ ਦਾ ਲੈਵਲ ਉਸ ਦਿਨ ਬਹੁਤ ਜਿਹੜਾ ਉਹ ਉੱਚਾ ਹੋਇਆ ਹੋਇਆ ਸੀ। ਤੇ ਹੁਣ ਵੀ ਕਹਿੰਦੇ ਵੀ ਬਰਸਾਤਾਂ ਦੇ ਟਾਈਮ ਦੇ ਵਿੱਚ ਇਹ ਨਦੀ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਹੁੰਦਾ। ਜਿਵੇਂ ਹੁਣ ਬਰਸਾਤਾਂ ਦਾ ਟਾਈਮ ਨਹੀਂ ਹੈਗਾ ਤਾਂ ਹੁਣ ਇਹਦੇ 'ਚ ਪਾਣੀ ਘੱਟ ਆ। ਤੇ ਆਹ ਸਾਈਡ ਇੱਥੇ ਇੰਨਾ ਕੁ ਪਾਣੀ ਇੱਥੇ ਚੱਲ ਰਿਹਾ, ਇਹ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਇੰਨੀ ਕੁ ਜਗ੍ਹਾ ਪਾਣੀ ਜਿਹੜਾ ਉਹ ਚੱਲ ਰਿਹਾ। ਪਾਣੀ ਹੁਣ ਵੀ ਕਾਫੀ ਤੇਜ਼ ਆ, ਮੈਂ ਜ਼ੂਮ ਕਰਕੇ ਤੁਹਾਨੂੰ ਦਿਖਾ ਦਾਂ। ਲਓ ਜੀ, ਇਹ Sarsa nadi ਹੈ, ਆਪਾਂ ਜਿਹਦਾ ਜ਼ਿਕਰ ਸੁਣਦੇ ਹੁੰਦੇ ਆ ਇਤਿਹਾਸ ਦੇ ਵਿੱਚ, ਹਨਾ। ਤੇ ਇਹ ਸਥਾਨ ਤੋਂ ਫਿਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਤਿੰਨ ਭਾਗਾਂ ਦੇ ਵਿੱਚ ਵੰਡਿਆ ਗਿਆ ਸੀ। ਗੁਰੂ ਗੋਬਿੰਦ ਸਿੰਘ ਜੀ ਇੱਥੋਂ ਚਮਕੌਰ ਸਾਹਿਬ ਵਾਲੇ ਪਾਸੇ ਨੂੰ ਚਲੇ ਗਏ ਸੀ ਤੇ ਮਾਤਾ ਗੁਜਰੀ ਜੀ ਤੇ Chhote sahibjade ਇੱਥੋਂ ਫਤਿਹਗੜ੍ਹ ਸਾਹਿਬ ਵਾਲੇ ਪਾਸੇ ਨੂੰ ਚਲੇ ਗਏ ਸੀ, ਜਾਣੀ ਕਿ ਕੁੰਮਾ ਮਾਸ਼ਕੀ ਜੀ ਦਾ ਜਿਹੜਾ ਸਥਾਨ ਆ। ਹੁਣ ਇਸ ਤੋਂ ਬਾਅਦ 'ਚੋਂ ਆਪਾਂ ਕੁੰਮਾ ਮਾਸ਼ਕੀ ਜੀ ਦੇ ਸਥਾਨ ਵੱਲ ਜਾਵਾਂਗੇ, ਜਿੱਥੇ ਗੁਰਦੁਆਰਾ ਸਾਹਿਬ ਬਣੇ ਹੋਏ ਨੇ। ਇੱਥੋਂ Chhote sahibzade ਕੁੰਮਾ ਮਾਸ਼ਕੀ ਜੀ ਦੇ ਸਥਾਨ ਵੱਲ ਚਲੇ ਗਏ ਸੀ। ਉਹ ਸਾਰਾ ਇਤਿਹਾਸ ਆਪਾਂ ਉੱਥੇ ਤੁਹਾਨੂੰ ਦੱਸ ਦਾਂਗੇ, ਹਨਾ, ਜਾ ਕੇ। ਤੇ ਜਿਹੜੇ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਨੇ, ਉਹ ਆਹ ਵਾਲੀ ਸਾਈਡ ਨੇ ਤੇ ਇਧਰੋਂ ਆਪਾਂ ਆਏ ਆ। ਤੇ ਆਹ ਹੁਣ ਇੱਥੇ ਕਾਫੀ ਸਾਰੇ ਦਰਖਤ ਨੇ, ਇੱਥੋਂ ਦਿਖਦੇ ਨਹੀਂ ਗੁਰਦੁਆਰਾ ਸਾਹਿਬ। ਇਹ ਦਰਖਤਾਂ ਦੇ ਪਿੱਛੇ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਨੇ, ਬਿਲਕੁਲ Sarsa nadi ਦੇ ਕੰਢੇ ਤੇ। ਤੇ ਗੁਰੂ ਗੋਬਿੰਦ ਸਿੰਘ ਜੀ ਇੱਥੋਂ ਚਮਕੌਰ ਸਾਹਿਬ ਵਾਲੇ ਪਾਸੇ ਨੂੰ ਚਲੇ ਗਏ ਸੀ, ਮਾਤਾ ਸਾਹਿਬ ਕੌਰ ਜੀ ਅਤੇ ਕੁਝ ਸਿੰਘ ਉਹ ਦਿੱਲੀ ਵਾਲੇ ਪਾਸੇ ਨੂੰ ਚਲੇ ਗਏ ਸੀ, ਮਾਤਾ ਗੁਜਰੀ ਜੀ ਤੇ Chhote sahibzade ਇੱਥੋਂ ਫਤਿਹਗੜ੍ਹ ਸਾਹਿਬ ਵਾਲੇ ਪਾਸੇ ਨੂੰ ਚਲੇ ਗਏ ਸੀ। ਇੱਥੋਂ ਪਰਿਵਾਰ ਦਾ ਜਿਹੜਾ ਉਹ ਵਿਛੋੜਾ ਪੈ ਗਿਆ ਸੀ। ਫਿਰ ਇੱਥੋਂ ਜਿਹੜਾ ਅੱਗੇ ਦਾ ਇਤਿਹਾਸ ਉਹ ਸਾਰਾ ਸ਼ੁਰੂ ਹੁੰਦਾ, ਹਨਾ। 7 ਪੋਹ ਦੀ ਸਵੇਰ ਨੂੰ ਇੱਥੇ ਜਿਹੜਾ ਉਹ ਵਿਛੋੜਾ ਪਿਆ ਸੀ। 6 ਪੋਹ ਨੂੰ ਕਿਲ੍ਹਾ ਛੱਡਿਆ ਤੇ 7 ਪੋਹ ਨੂੰ ਇਹ ਸਥਾਨ ਤੇ ਆ ਕੇ ਜਿਹੜਾ ਉਹ ਪਰਿਵਾਰ ਦਾ ਵਿਛੋੜਾ ਪੈ ਗਿਆ ਸੀ। ਫਿਰ ਆਪਾਂ ਹੁਣ ਇਸ ਤੋਂ ਬਾਅਦ ਚੋਂ ਅੱਗੇ ਨੂੰ ਚੱਲਾਂਗੇ, ਇੱਥੋਂ ਅੱਗੇ ਦਾ ਇਤਿਹਾਸ ਤੁਹਾਡੇ ਨਾਲ ਸਾਰਾ ਸਾਂਝਾ ਕਰਾਂਗੇ। ਆਪਾਂ ਇਸ ਸਮੇਂ Sarsa nadi ਦੇ ਪੁਲ ਤੇ ਖੜੇ ਆ ਬਿਲਕੁਲ, ਹਨਾ। ਆ ਇੱਧਰ ਪਿੱਛੇ ਆ ਸਾਰੀ Sarsa nadi ਆਪਾਂ ਤੁਹਾਨੂੰ ਦਿਖਾਈ ਹੋ ਹੈ। ਤੇ ਜਦੋਂ ਛੋਟੇ ਸਾਹਿਬਜ਼ਾਦਿਆਂ ਦੇ ਤੇ ਮਾਤਾ ਗੁਜਰੀ ਜੀ ਦਾ ਪਰਿਵਾਰ ਨਾਲੋਂ ਵਿਛੋੜਾ ਹੁੰਦਾ, ਗੁਰੂ ਗੋਬਿੰਦ ਸਿੰਘ ਜੀ ਤੋਂ ਉਹ ਅਲੱਗ ਹੁੰਦੇ ਨੇ, ਤਾਂ ਇਹ ਸਥਾਨ ਤੋਂ ਚੱਲ ਕੇ ਮਾਤਾ ਗੁਜਰੀ ਜੀ ਤੇ Chhote sahibzade ਕੁੰਮਾ ਮਾਸ਼ਕੀ ਜੀ ਦੇ ਕੋਲੇ ਹੋ ਜਾਂਦੇ ਨੇ। ਇੱਥੋਂ ਥੋੜੀ ਦੂਰੀ ਤੇ ਹੀ ਕੁੰਮਾ ਮਾਸ਼ਕੀ ਦਾ ਸਥਾਨ ਬਣਿਆ ਹੋਇਆ। ਕੁੰਮਾ ਮਾਸ਼ਕੀ ਜੀ ਦੇ ਨਾਮ ਤੇ ਗੁਰਦੁਆਰਾ ਸਾਹਿਬ ਜਿਹੜੇ ਉਹ ਬਣੇ ਹੋਏ ਨੇ, ਹਨਾ। ਤੇ ਕੁੰਮਾ ਮਾਸ਼ਕੀ ਜੀ ਨਾਮ ਦੇ ਇੱਕ ਜਿਹੜੇ ਵਿਅਕਤੀ ਨੇ, ਉਹ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਮਿਲਦੇ ਨੇ ਜਦੋਂ ਇਸ ਸਥਾਨ ਤੋਂ ਪਰਿਵਾਰ ਨਾਲੋਂ Chhote sahibzade ਤੇ ਮਾਤਾ ਗੁਜਰੀ ਜੀ ਵਿਛੜਦੇ ਨੇ ਤੇ ਉਹਨਾਂ ਨਾਲ ਮੇਲ ਹੁੰਦਾ। ਉਹ ਸਮੇਂ ਦੇ ਵਿੱਚ ਬੇੜੀ ਚਲਾਉਣ ਦਾ ਕੰਮ ਕਰਦੇ ਸੀਗੇ, ਕਿਉਂਕਿ ਪੁਰਾਣੇ ਸਮਿਆਂ ਦੇ ਵਿੱਚ ਪੁਲ ਨਹੀਂ ਹੁੰਦੇ ਸੀਗੇ। ਹੁਣ ਤਾਂ ਬਹੁਤ ਸਾਰੇ ਪੁਲ ਬਣ ਗਏ, ਹਨਾ। ਜਿਵੇਂ ਆਪਾਂ ਹੁਣ ਪੁਲ ਤੇ ਖੜੇ ਆ, ਇਹ ਪੁਲ ਬਣ ਗਏ ਗੱਡੀਆਂ ਵਾਸਤੇ, ਮੋਟਰਸਾਈਕਲਾਂ ਵਾਸਤੇ। ਉਹ ਟਾਈਮਾਂ ਦੇ ਵਿੱਚ ਕਿਸ਼ਤੀਆਂ ਦੇ ਨਾਲ, ਬੇੜੀਆਂ ਦੇ ਨਾਲ ਇਹ ਨਦੀਆਂ ਜਿਹੜੀਆਂ ਉਹ ਪਾਰ ਕਰਵਾਈਆਂ ਜਾਂਦੀਆਂ ਸੀ। ਕੁੰਮਾ ਮਾਸ਼ਕੀ ਜੀ ਬੇੜੀ ਚਲਾਉਣ ਦਾ ਕੰਮ ਕਰਦੇ ਸੀ। ਉਹਨਾਂ ਦਾ ਜਿਹੜਾ ਘਰ ਸੀਗਾ ਉਹ ਬਿਲਕੁਲ ਨਦੀ ਦੇ ਕੰਢੇ ਤੇ ਸੀਗਾ।
ਤੇ ਇੱਥੋਂ ਥੋੜੀ ਦੂਰੀ ਤੇ ਜਾ ਕੇ ਨਾ, ਜਿੱਥੇ ਆਪਾਂ ਹੁਣ ਖੜੇ ਆ, ਇੱਥੋਂ Sarsa nadi ਤੇ ਸਤਲੁਜ ਦਾ ਸੰਗਮ ਹੋ ਜਾਂਦਾ। Sarsa nadi ਤੇ ਸਤਲੁਜ ਦੋਨੋਂ ਇਕੱਠੇ ਹੋ ਜਾਂਦੇ ਨੇ ਤੇ ਉੱਥੇ ਉਹਨਾਂ ਦਾ ਘਰ ਸੀਗਾ। ਤੇ ਹੁਣ ਜਿਹੜਾ ਗੁਰਦੁਆਰਾ ਸਾਹਿਬ ਬਣਿਆ ਹੋਇਆ, ਉਹ ਉੱਥੇ ਹੀ ਬਣਿਆ ਹੋਇਆ ਜਿੱਥੇ ਉਹਨਾਂ ਦੀ ਝੌਂਪੜੀ ਹੁੰਦੀ ਸੀ। ਤੇ ਉਹ ਆਪਾਂ ਇਤਿਹਾਸ ਸਾਰਾ ਤੁਹਾਨੂੰ ਅੱਗੇ ਦੀ ਵੀਡੀਓ ਦੇ ਵਿੱਚ ਸਾਂਝਾ ਕਰਾਂਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਦੇ ਦਰਸ਼ਨ ਕਰਵਾਏ ਨੇ ਤੇ Sarsa nadi ਦਿਖਾਈ ਹੈ ਕਿ ਕਿਸ ਤਰ੍ਹਾਂ ਪਰਿਵਾਰ ਦਾ ਜਿਹੜਾ ਉਹ ਵਿਛੋੜਾ ਪਿਆ। ਤੇ 7 ਪੋਹ ਦੀ ਸਵੇਰ ਨੂੰ ਇਹ ਵਿਛੋੜਾ ਪਿਆ ਸੀ। ਨਾਲ ਨਾਲ ਆਪਾਂ ਤੁਹਾਨੂੰ ਦੱਸਦੇ ਜਾਵਾਂਗੇ ਵੀ ਕਿੰਨੀ ਪੋਹ ਦਾ ਦਿਨ ਸੀਗਾ ਤੇ ਕਿਹੜੀ ਪੋਹ ਨੂੰ ਕਿਹੜਾ ਇਤਿਹਾਸ ਸੀਗਾ, ਉਹ ਸਾਰਾ ਆਪਾਂ ਸਾਂਝਾ ਕਰਾਂਗੇ। ਸੋ ਇਹ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਇਸ ਤੋਂ ਅੱਗੇ ਦਾ ਜਿਹੜਾ ਇਤਿਹਾਸ ਆ, ਉਹ ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ। ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।